ਉਨਕੀ ਜਨਸੂਹਾ ਵਿਹਾਦ ਦੇ ਅੰਦਰ ਪੈਂਦੇ ਪ੍ਰਾਈਮ ਹਬ ਨਜ਼ਦੀਕ ਆਟੋ ਚਾਲਕ ਨਾਲ ਹੋਈ ਲੁੱਟ ਮਾਮਲੇ ਨੂੰ ਥਾਣਾ ਸਦਰ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਜਿਸ ਸਬੰਧੀ ਥਾਣਾ ਸਦਰ ਰਾਜਪੁਰਾ ਮੁਖੀ ਇੰਸਪੈਕਟਰ ਗੁਰਸੇਵਕ ਸਿੰਘ ਨੇ ਸਿੱਧੂ ਨੇ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਕਿ 24 ਘੰਟਿਆਂ ਦੇ ਅੰਦਰ ਥਾਣਾ ਸਦਰ ਰਾਜਪੁਰਾ ਦੀ ਟੀਮ ਨੇ ਉਕਤ ਵਾਰਦਾਤ ਦਾ ਰੇਸ ਕਰਕੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਜਿਨ੍ਹਾਂ ਕੋਲ ਇੱਕ 에য়ার ਗਨ ਵਾਰਦਾਤ ਵਿੱਚ ਵਰਤੀ ਗਈ ਕਾਰ ਅਤੇ ਲੁੱਟਿਆ ਹੋਇਆ ਆਟੋ ਮੋਬਾਈਲ ਫੋਨ ਦੀ ਰਿਕਵਰੀ ਕੀਤੀ ਗਈ ਹੈ ਤੇ ਤਿੰਨੋਂ ਵਿਅਕਤੀਆਂ ਨੂੰ ਮਾੜੀਓ ਕੋਟ ਵਿੱਚ ਪੇਸ਼ ਕਰਕੇ ਮਾਮਲੇ ਦੀ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜੀ ਨਾ ਤੁਹਾਡਾ ਨਾਮ ਰਾਜ ਨੇ ਸਰ ਸਾਹਮਣੇ ਰਾਣੀ ਵਾਲੇ ਮੈਂ ਪ੍ਰਣਾ ਰਾਜਪੁਰਾ ਜੀ ਗੱਲ ਹੀ ਕਰੀ ਇਹ ਮੇਰੇ ਤੋਂ ਸਰ 3:30 ਵਜੇ ਰਾਤ ਨੂੰ 16 ਤਰੀਕ ਦੀ ਰਾਤ ਨੂੰ ਸਵੇਰ ਨੂੰ ਜੀ ਤੇ ਇਹ ਮੇਰ ਤੋਂ ਆਟੋ ਖੋਲਿਆ ਜੀ ਇਹਨਾਂ ਨੇ ਪਿਸਤਲਾਂ ਦਿਖਾ ਕੇ ਮੁੰਡਿਆਂ ਨੇ ਤੁਸੀਂ ਕਿੱਥੇ ਖੜੇ ਸੀਗੇ ਮੈਂ ਜੀ ਉਹਰੇ ਮੈਂ ਬਾਈਪਾਸ ਤੇ ਖੜਾ ਤਾਂ ਜੀ ਮੈਨੂੰ ਉਹਰ ਤੋਂ ਵੀ ਵੀ ਐਵੇਂ ਕਰਕੇ ਲੈ ਗਦੇ ਵੀ ਸਵਾਰੀ ਦੇ ਰੇਟ 'ਚ ਮੈਨੂੰ ਕਹਿੰਦੇ ਜਿਰਕਪੁਰ ਜਾਣਾ ਤੇ ਰਸਤੇ 'ਚ ਜਾ ਕੇ ਮੁੰਡਿਆਂ ਨੇ ਮੈਨੂੰ ਪਿਸਤਲਾਂ ਦਿਖਾ ਕੇ ਤੇ ਮੇਰ ਤੋਂ ਆਟੋ ਖੋਲਿਆ ਜੀ ਇਹਨਾਂ ਨੇ ਅੱਛਾ ਹਾਂਜੀ ਕੁਝ ਹੋਰ ਕਿਹਾ ਤੁਹਾਨੂੰ ਤੇ ਇਹਨਾਂ ਨੇ ਕੀ ਕੀ ਨਹੀਂ ਮੈਨੂੰ ਕਹਿੰਦੇ ਨੇ ਕਿ ਤੈਨੂੰ ਜਾਨ ਤੋਂ ਮਾਰ ਦਾਂਗੇ ਵੀ ਠੱਲੇ ਹੋ ਜਾ ਵੀ ਪੱਕੇ ਨਿਕਲ ਜਾ ਗਾਲਾ ਗੂਲਾ ਕੱਢ ਗਏ ਇਹਨਾਂ ਨੇ ਮੈਨੂੰ ਤਾਰ ਕੇ ਤੇ ਆ ਵੀ ਭੱਜ ਗਏ ਉਹ ਤੋਂ ਇਹ ਨਹੀਂ ਪਤਾ ਸਰ ਇਹਨਾਂ ਨੂੰ ਪੁਲਿਸ ਨੂੰ ਪ ਹਾਂਜੀ ਮੇਰਾ ਸਰ ਆਟੋਮੋਬਾਈਲ ਤੇ ਪੈਸੇ ਲੈ ਗਏ ਸੀ ਇਹ ਇੱਕ ਹੀ ਚੀਜ਼ ਸੀ ਇਹ ਜੀ ਪਿੱਛੇ ਕਾਰ ਚ ਤੇ ਜੀ ਆਪਣੀ ਪਿੱਛੇ ਕਾਰ ਦੀ ਜੀ ਜਦੋਂ ਤੁਹਾਡੇ ਨਾਲ ਗੱਲ ਹੋਈ ਉਦੋਂ ਕਾਰ ਚ ਬੈਠੇ ਸੀਗੇ ਨਹੀਂ ਨਹੀਂ ਦੋ ਮੁੰਡੇ ਬਾਹਰ ਦੇ ਜੀ ਇਹ ਜਿਹੜੀ ਕਾਰ ਦੀ ਜੀ ਬਾਅਦ ਚ ਪਿੱਛੇ ਲੱਗੀ ਜੀ ਮੇਰੇ ਨਹੀਂ ਨਹੀਂ ਜਦੋਂ ਤੁਹਾਡੇ ਨਾਲ ਗੱਲ ਕੀਤੀ ਇਹਨਾਂ ਨੇ ਹਾਂਜੀ ਉਦੋਂ ਕਾਰ ਚ ਉਤਰੇ ਸੀਗੇ ਹਾਂਜੀ ਇਹ ਕਾਰ ਤੋਂ ਉਤਰੇ ਜੀ ਮੈਨੂੰ ਕਿਹਾ ਵੀ ਜਿਰਕਪੁਰ ਜਾਣਾ ਹੈ ਹਾਂਜੀ ਜਿਰਕਪੁਰ ਜਾਣਾ ਜੀ ਦੋ ਜਾਣਿਆਂ ਨੇ ਇਹ ਤੁਸੀਂ ਆਉਂਦੇ ਹੋ ਤੁਸੀਂ ਆਪਣੇ ਮਤਲਬ ਜिले ਤੋਂ ਉਤਾਰ ਕੇ ਗਏ ਜਗੇ ਉਸ ਤੋਂ ਬਾਅਦ ਤੁਸੀਂ ਪੁਲਿਸ ਤੇ ਕਰ ਉਹ ਰਿਕੀ ਨੂੰ ਪ੍ਰਸ਼ਾਸਨ ਨੂੰ ਬੁਲਾਇਆ ਸੀ ਹਾਂ ਜੀ ਮੈਂ ਪੁਲਿਸ ਜੀ ਨੂੰ ਨਾ ਪੁਲਿਸ ਨੂੰ ਫੋਨ ਕੀਤਾ ਸੀ 100 ਨੰਬਰ ਤੇ ਜੀ ਤੇ ਸਵੇਰੀ 6 ਵਜੇ ਜੀ ਮੇਰੇ ਕੋਲ ਡੀਐਸਪੀ ਸਾਹਿਬ ਜੀ ਦਾ ਫੋਨ ਆ ਗਿਆ ਜੀ ਉੱਥੇ ਵੀ ਮੌਕੇ ਬਾੜਦਾ ਤੇ ਪਹੁੰਚ ਗਏ ਜੀ ਉਹ ਹਾਂ ਜੀ ਤੇ ਬਾਅਦ ਚਾਹ ਸੋਜਾ ਸਾਹਿਬ ਨੇ ਸਾਰਾ ਦਿਨ ਮੇਰੀ ਮਦਦ ਕੀਤੀ ਜੀ ਮੈਨੂੰ ਆਟੋ ਤੇ ਮੇਰਾ ਮੋਬਾਈਲ ਰਿਕਵਰ ਕਰਾ ਲਿਆ ਪੁਲਿਸ ਵਾਲਿਆਂ ਨੇ 24 ਘੰਟੇ ਵਿੱਚ ਵਿੱਚ ਹਾਂ ਜੀ 24 ਘੰਟੇ ਤੋਂ ਪਹਿਲਾਂ ਹੀ ਬੀਡ ਕਵਰ ਕਰ ਲਿਆ ਜੀ ਇਹਨਾਂ ਨੇ ਮੁੰਡੇ ਫੜ ਲਏ ਜੀ ਤੇ ਆਟੋ ਵ ਕਿ ਨਾ ਬਹੁਤ ਅਨਵਾਜੀ ਪੁਲਿਸ ਦਾ ਜੀ ਉਹ ਮਿਹਰਬਾਨ ਬਹੁਤ ਅ ਜਿਹੜੀ ਪੀਕ ਰਹਿਣ ਤੋਂ ਜਾਣ ਜਾਣ ਜੀ ਮਾਨਯੋਗ ਡੀਏਪੀ ਪਟਿਆਲਾ ਸ਼੍ਰੀ ਕੁਲਦੀਪ ਸਿੰਘ ਚਾਹ ਤੇ ਐਸਐਸਪੀ ਪਟਿਆਲਾ ਸ਼੍ਰੀ ਬਰਦਨ ਸ਼ਰਮਾ ਜੀ ਦੇ ਦਸਾਂ ਨਵੇਸ਼ਾ ਹੇਠ ਦੀ ਪਟਿਆਲਾ ਪੁਲਿਸ ਉਹ ਹਮੇਸ਼ਾ ਹੀ ਜਿਹੜੀ ਨਸ਼ੇ ਨੂੰ ਸੈਮੇਸੇ ਡਿਟੈਕਟ ਕਰਨ ਦੇ ਵਿੱਚ ਕੰਮ ਕਰ ਰਹੀ ਆ ਸਾਡੇ ਕੋਲ ਇੱਕ 16 ਤਰੀਕ ਨੂੰ ਰਾਜਨ ਸਨ ਉਹ ਬੂਟਾ ਰਾਮ ਜਿਹੜੇ ਪੁਰਾਣੇ ਰਾਏਪੁਰ ਦੇ ਰਹਿਣ ਵਾਲਿਆ ਉਹਨਾਂ ਨੇ ਇੱਕ ਜਿਹੜਾ ਉਹਨਾਂ ਨਾਲ ਇੱਕ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ 16 ਤਰੀਕ ਨੂੰ ਸਵੇਰੇ 3:30 ਵਜੇ ਕਾਗਰਾਂ ਚੋਂ ਕੜਾ ਸੀ ਆਟੋ ਲੈ ਕੇ ਕੀ ਹੁੰਦਾ ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ ਜਿਹਦੇ ਵਿੱਚੋਂ ਦੋ ਬੰਦੇ ਉੱਤਰ ਕੇ ਉਹਨਾਂ ਨੂੰ ਜੀਤਪੁਰ ਜਾਣ ਵਾਸਤੇ ਉਹਦੇ ਨਾਲ ਗੱਲ ਕਰਦੇ ਤੇ 1000 ਰੁਪਏ ਦੇ ਵਿੱਚ ਗੱਲ ਬੈਹ ਹੁੰਦੀ ਹੈ 5-500 ਦੋਨਾਂ ਦੇ ਤੇ ਉਸ ਤੋਂ ਬਾਅਦ ਉਹ ਦੋਨੋਂ ਨੂੰ ਨਾਲ ਲੈ ਕੇ ਜਿਹੜਾ ਆਪਣੇ ਆਟੋ ਦੇ ਵਿੱਚ ਬਿਠਾ ਕੇ ਜੀਤਪੁਰ ਵੱਲੋਂ ਚਲੇ ਜਾਂਦੇ ਆ ਤੇ ਉਹ ਅੱਗੇ ਸੀਐਨਜੀ ਪੰਪ ਤੋਂ ਸੀਐਨਜੀ ਪਵਾ ਕੇ ਜਦੋਂ ਅੱਗੇ ਨਿਕਲਦੇ ਆ ਪ੍ਰਾਈਮ ਹੱਬ ਕੋਲ ਜਾ ਕੇ ਜਿਹੜੇ ਦੋਨੇ ਮੁੰਡੇ ਆ ਉਹ ਉਹਨਾਂ ਚ ਇੱਕ ਜਿਹੜਾ ਮੁੰਡਾ ਉਹ ਆਪਣੇ ਉਹਦੇ ਡਰਾਈਵਰ ਦੇ ਜਿਹੜਾ ਆਟੋ ਡਰਾਈਵਰ ਆ ਉਹਦੇ ਕੰਨ ਤੇ ਇਸਟਲ ਤਾਣ ਕੇ ਉਹਨੂੰ ਕਾਬੂ ਵਿੱਚ ਕਰ ਲੈਂਦਾ ਤੇ ਉਹਨੂੰ ਪਿੱਛੇ ਬਿਠਾ ਲੈਂਦਾ ਤੇ ਆਪ ਆਟੋ ਚਲਾਉਣ ਲੱਗ ਜਾਂਦੇ ਆ ਤੇ ਥਾਲਮਗੁਰ ਕੱਟ ਤੇ ਜਾ ਕੇ ਉਹਨੂੰ ਆਟੋ ਚ ਉਤਾਰ ਕੇ ਤੇ ਆਟੋ ਯੂ ਟਰਨ ਮਾਰ ਕੇ ਤੇ ਨਿਕਲ ਜਾਂਦੇ ਆ ਉਥੋਂ ਜਦੋਂ ਸਾਡੇ ਕੋਲੇ ਇਨਸੀਡੈਂਟ ਰਿਪੋਰਟ ਹੋਇਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅਰਚਾ ਦਰਜ ਕੀਤਾ ਪਰਚਾ ਦਾ ਜਿਹੜਾ ਸਾਡੇ ਕੋਲ 90 ਨੰਬਰ ਐਫ ਆਈ ਆਰ 16825 ਦੇ ਅੰਡਰ ਸੈਕਸ਼ਨ 309 10 ਤੇ 61 ਬੀਨਸ ਤੇ 2559 ਤਹ ਤੁਸੀਂ ਪਰਚਾ ਦਰ ਦੌਰਾਨੇ ਤਕਤੀਸ ਜਿਹੜਾ ਸਾਡੇ ਕੋਲੇ ਟੈਕਨੀਕਲ ਤੇ ਜਿਹੜੀ ਹੈਲਪ ਦੇ ਨਾਲ ਅਸੀਂ ਇਸ ਦਾ ਜਿਹੜਾ ਸੀਸੀਟੀਵੀ ਕੈਮਰਾ ਚੈੱਕ ਕੀਤਾ ਤਾਂ ਦੌਰਾਨੇ ਤਕਤੀਸ ਅਸੀਂ ਇਹਦੇ ਵਿੱਚੋਂ ਜਿਹੜਾ ਗੱਡੀ ਨੰਬਰ ਸਾਨੂੰ ਜੋ ਅਸੀਂ ਫਾਈਂਡ ਆਊਟ ਕੀਤਾ ਪੀ ਵੀ 01 ਡੀ 3370 ਵੈਗਨਰ ਗੱਡੀ ਉਹ ਗੱਡੀ ਆਡੈਂਟੀਫਾਈ ਕਰਕੇ ਉਹ ਜਿਹੜੀ ਗੱਡੀ ਆ ਉਹ ਸਾਨੂੰ ਲੁਧਿਆਣੇ ਦੇ ਕਿਸੇ ਅਟੈਸਟ ਤੇ ਮਿਲੀ ਜਦੋਂ ਅਸੀਂ ਇਹਦੇ ਵਿੱਚ ਅੱਗੇ ਤਹਿਕੀਕਤ ਕੀਤਾ ਤਾਂ ਸਾਨੂੰ ਕੀ 17 ਤਰੀਕ ਨੂੰ ਸ਼ਾਮ ਨੂੰ ਸਾਡਾ ਡਰੋਨ ਦੀ ਤਫ਼ਤੀਸ਼ ਜਿਹੜੀ ਇਹ ਸੀ ਗੱਡੀ ਆ ਜਦੋਂ ਸਾਡੀ ਜਿਹੜੀ ਪੁਲਿਸ ਪਾਰਟੀ ਗੈਸਟ ਕਰ ਰਹੀ ਸੀ ਸਮੇਤ ਇਹਨੇ ਜਿਹੜੇ ਇਹਦੇ ਚ ਜਿਹੜੇ ਬੰਦੇ ਬੈਠੇ ਸੀ ਇਹਨਾਂ ਨੂੰ ਅਸੀਂ ਹਾਈਵੇ ਤੋਂ ਰੌਟਅਪ ਕੀਤਾ ਤੇ ਰੌਂਡ ਅਪ ਕਰਕੇ ਕੁੱਝ ਕਿਸ ਤੇ ਪਤਾ ਲੱਗਿਆ ਕਿ ਇਹ ਬੰਦਿਆਂ ਨੇ ਉਸ ਰਾਤ ਸਵੇਰੇ ਵਾਰਦਾਤ ਕੀਤੀ ਇਹਨਾਂ ਨੂੰ ਅਸੀਂ ਅਰੈਸਟ ਕਰਕੇ ਪੁਲਿਸ ਰਿਮਾਨਡ ਹਾਸਲ ਕੀਤਾ ਦੌਰਾਨ ਪੁਲਿਸ ਰਿਮਾਨਡ ਸਾਡੇ ਕੋਲ ਇਹਨਾਂ ਨੇ ਇਹ ਮੰਨਿਆ ਕਿ ਅਸੀਂ 16 ਤਰੀਕ ਦੀ ਸਵੇਰੇ ਇਹ ਜਿਹੜੀ ਵਾਰਦਾਤ ਕੀਤੀ ਹੈ ਜੀ ਸਰ ਇਹ ਗੱਡੀ ਦੇ ਵਿੱਚ ਕੀ ਲੋਕ ਨੇ ਇਹ ਐਕਚੁਅਲੀ ਇਹ ਤਿੰਨੇ ਜਿਹਦੇ ਵਿੱਚ ਨਾਮ ਨੇ ਰਾਹੁਲ ਸਨ ਆਫ ਰਜਿੰਦਰ ਕੁਮਾਰ ਸ਼ਿਮਲਾਪੁਰੀ ਲੁਧਿਆਣਾ ਸਨੀ ਚੋਹਾਨ ਸਨ ਆਫ ਪਵਨ ਚੋਹਾਨ ਗਲੀ ਨੰਬਰ 6 ਬਸੰਤ ਨਗਰ ਸ਼ਿਮਲਾਪੁਰੀ ਪਰਮੇਂਦਰ ਸਿੰਘ son of ਦਿਵਿੰਦਰ ਸਿੰਘ ਵਾਸੀ ਮਕਾਨ ਨੰਬਰ ਗਲੀ ਨੰਬਰ 10 ਸੂਰਜਨਗਰ ਟੇਢੀ ਰੋਡੋਂ ਨੇੜੇ ਆ ਇਹ ਤਿੰਨੇ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਇਹ ਵੈਗਨਰ ਗੱਡੀ 'ਚ ਇੱਥੇ ਆਈ ਸੀ ਇਹ ਇੱਕ ਜਿੱਦਾਂ ਕਿਸੇ ਵਾਰਦਤ ਕਰਨ ਦੇ ਇਰਾਦੇ ਨਾਲ ਆਈ ਸੀ ਇਹ ਤਿੰਨੇ ਆਉਂਦੇ ਇਹ ਤਿੰਨੇ ਲੁਧਿਆਣੇ ਦੇ ਤੇ ਇਹ ਵੈਗਨਰ ਗੱਡੀ 'ਚ ਇੱਥੇ ਆਏ ਤੇ ਵਾਪਸੀ ਤੇ ਇਹਨਾਂ 'ਚੋਂ ਦੋ ਬੰਦੇ ਆਟੋ 'ਚ ਬੈਠ ਗਏ ਤੇ ਇੱਕ ਜਿਹੜਾ ਗੱਡੀ ਜਿਹੜੀ ਜਿੰਨੇ ਗੱਡੀ ਪਿੱਛੇ ਲੈ ਤੇ ਉਸ ਤੋਂ ਬਾਅਦ ਇਹ ਸਮੇਤ ਗੱਡੀ ਤੇ ਸਮੇਤ ਆਟੋ ਇੱਥੋਂ ਨਿਕਲ ਗਏ ਸਰ ਤੁਹਾਡੇ ਜਨਤਾ ਤੱਕ ਗੱਡੀ ਵਾਲਾ ਹੈ ਜੀ ਉਹ ਉਹਦਾ ਪਿਛਿਆ ਕਰਦੇ ਤਾਂ ਉਹਨਾਂ ਦੀ ਪਿੱਛੇ ਲੱਗੇ ਜੀ ਹਾਂ ਸਾਡੀ ਜਿਹੜੀ ਟੈਕਨੀਕਲ ਜੋ ਅਸੀਂ ਦੌਰਾਨੇ ਤਕਤੀਸ਼ ਖਲੀਰ ਹੋਇਆ ਤੇ ਸਾਡੀ ਜਿਹੜੀ ਤਕਤੀਸ਼ ਚ ਇਹ ਹੋਇਆ ਕਿ ਜਿਹੜੀ ਗੱਡੀ ਤੇ ਆਟੋ ਦੋਨੇ ਇਕੱਠੇ ਨਿਕਲੇ ਇਥੋਂ ਰਾਏਪੁਰੇ ਤੋਂ ਤੇ ਤਿੰਨੇ ਬੰਦੇ ਆਪਣੀ ਵੈਗਨਰ ਗੱਡੀ ਜਵਾਬੰਦ ਕਰਦੇ ਆ ਮਤਲਬ ਗੱਡੀਆਂ ਨਾਲ ਵਾਰ ਕਰਨਾ ਜੀ ਇਹਨਾਂ ਦੇ ਪਹਿਲਾਂ ਵੀ ਮੇਰੇ ਤੋਂ ਦੋਵੇਂ ਕਰਨੇ ਆ ਇਹਨਾਂ ਦੇ ਵਿੱਚੋਂ ਜਿਹੜਾ ਸਣੀ ਚੋਹਾਨਾ ਉਹਦੇ ਤੇ ਜਿਹੜਾ ਚੋਰੀ ਦੇ ਬਹੁਤੇ ਪਰਚੇ ਥੇ ਜਿੰਨੇ ਟਾਈਮ ਦੇ ਜਿਹੜੇ ਲੱਤਣਾ ਜਿਹੜਾ ਇਹ 16 ਤਰੀਕ ਦੀ ਵਾਰਦਾਤ ਆ ਤੇ ਅਸੀਂ 17 ਦੀ ਸ਼ਾਮ ਤੱਕ ਅਸੀਂ ਇਹ ਬੰਦੇ ਪੇਸ਼ ਕਰਦੇ ਸੀ ਜਿਸਰ ਜਿਹੜੇ ਬੰਦੇ ਹੈਗੇ ਇਹਨਾਂ ਦੀ ਚੋਰੀ ਜਿਵੇਂ ਪਿਛੋੜੇ ਵਕਾਇਆਗਾ ਯਾਨੀ ਕਿ ਇਸ ਤਰ੍ਹਾਂ ਪਹਿਲਾਂ ਵੀ ਵੱਡੀ ਵਾਰੀ ਬਹੁਤ ਵਾਰਾ ਕਿਤੇ ਕੀਤੀ ਹੈ ਪੇਸ਼ਾ ਨਹੀਂ ਪਹਿਲਾਂ ਇਹਨਾਂ ਦਾ ਜਿਹੜਾ ਚੋਰੀ ਦਾ ਪਰਚਾ ਮੋਬਾਈਲ ਖੋ ਦਾ ਪਰਚਾ ਇਹਦੇ ਵਿੱਚ ਸਨੀ ਚੋਹਾਂ ਤੇ ਜੋ ਸਾਡੇ ਲੱਕ ਹੁਣ ਤੱਕ ਤਪतीश ਚ ਆਇਆ ਬਾਕੀ ਹੋਰ ਅਸੀਂ ਤਪतीश ਕਰਾਂਗੇ ਜਿਦਾਂ ਜਿਦਾਂ ਕੁਈ ਗੱਲ ਸਾਹਮਣੇ ਆਉਂਦੀ ਸੀ ਬੰਦੀ ਕਰਨ ਕੀਤੇ ਕੋਈ ਮਤ ਉਹ ਆਈ ਹੈ ਕਿ ਉਹ ਜਿਹੜੀ ਹੈਗੀ ਕਿਸ ਤਰ੍ਹਾਂ ਦੀ ਸਾਹਮਣੇ ਨਾਨਸਨੀ ਚੋਹਾਨ ਤੇ ਇੱਕ ਪਰਚਾ ਰੰਦੀ ਹੋਇਆ ਤੇ ਬਾਕੀ ਰਾਹੁਲ ਤੇ ਪ੍ਰਮੇਂਦਰ ਨਾਲ ਰਿਪੋਰਟ ਕਰ ਮੈਂ ਰਿਕਾਰਡ ਤਾਂ ਇਹਦਾ ਕਲੀਨ ਹੈ ਜੀ ਜੀ ਜੋ ਜੋ ਇਹਨਾਂ ਦਾ ਕੰਮ ਕਰਨ ਦਾ ਵਾਰਦਤ ਕਰਨ ਦਾ ਜੋ ਤਰੀਕਾ ਸੀ ਉਹ ਆਬਵੀਅਸ ਹੈ ਉਹ ਬੜਾ ਕ੍ਰਿਮੀਨਲ ਕ੍ਰਿਮੀਨਲ ਸੀ ਉਹ ਕਿਤਾ ਬੇਗਲ ਤੇ ਪਰਦਾ ਉਹ ਕੀ ਸਾਨੂੰ ਬਸੰਤਪੁਰੇ ਦੇ ਲਾਗੇ ਜਿਹੜੀ ਉੱਥੇ ਉਗਾਣੀ ਵਾਲਾ ਜਿਹੜਾ ਪੋਲਾ ਅਸੀਂ ਉਹਦੇ ਨੀਚੋਂ ਜਿਹੜਾ ਤੇ ਜਲਦੀ ਵੀ ਦਰਕਾਰ ਹੈ ਜੀ ਉਹ ਹੀ ਕਵਰ ਜੀ ਇਹਨਾਂ ਨੂੰ ਕ੍ਰਿਸਟਲ ਰਿਕਵਰ ਹੋ ਜਾਉ ਮੈਂ ਦੱਸਣਾ ਚਾਹੁੰਦਾ ਕਿ ਉਹ 에어 ਪਿਸਟਨ ਐਕਚੁਅਲੀ ਇਹ ਕੀ ਕਰਦੇ ਆ ਇਹ 에어 ਪਿਸਟਨ ਟਾਈਪ ਜਿਹੜੇ ਆਪਣੇ ਕੋਲ ਜਿਹੜੇ ਵਾਰਦਤ ਕਰਨ ਵਾਲੇ ਰੱਖ ਲੈਂਦੇ ਆ ਜਦੋਂ ਖੋਹਾਂ ਕਰਦੇ ਆ ਤੇ ਰਾਤ ਦੇ ਟਾਈਮ ਐ ਇਹ ਕਿਸੇ ਡਰਾਈਵਰ ਦੇ ਲਾ ਲਿਆ ਜਾਂ ਕਿਸੇ ਰਾਸਤੇ ਤੇ ਜਾਂਦੇ ਕਿਸੇ ਬੰਦੇ ਦੇ ਕੰਨ ਤੇ ਲਾ ਕੇ ਕਿਉਂਕਿ ਰਾਤ ਦੇ ਸਮੇਂ ਉਸ ਬੰਦੇ ਦਾ ਡਰ ਇਹਨਾਂ ਕੋ ਹੁੰਦਾ ਕਿ ਉਹਨੂੰ ਇਹ ਆਡੈਂਟੀਫਾਈ ਕਰਨਾ ਮੁਸ਼ਕਲ ਹੋ ਜਾਂਦਾ ਕਿ ਜਿਹੜਾ ਪਿਸਟਨ ਸਹੀ ਆ ਜਾਂ ਅਸਲੀ ਆ ਜਾਂ ਨਕਲੀ ਸਰ ਹੋਰ ਕੀ ਕੀ ਰਿਕਵਰ ਹੋ ਜਾਂਦੇ ਇਹਨਾਂ ਕੋ ਸਾਨੂੰ ਇੱਕ ਜਿਹੜਾ 에어 ਪਿਸਟਨ ਇੱਕ ਉਸ ਮਦਈ ਦਾ ਖੋਇਆ ਹੋਇਆ ਮੋਬਾਈਲ ਤੇ ਇੱਕ ਉਹਦਾ ਆਟੋ ਯਾਨੀ ਕਿ ਜੋ ਚੀਜ਼ਾਂ ਉਹਦੇ ਨਾਲ ਖੋ ਹੋਈਆਂ ਸੀ ਉਹ ਅਸੀਂ ਮੋਬਾਈਲ ਤੇ ਆਟੋ ਰਿਕਵਰ ਕਰ ਲਿਆ ਤੇ ਇਹਦੇ ਜਿਹੜੀ ਵਾਰਦਾਤ ਚ ਗੱਡੀ ਵਰਤੀ ਗਈ ਸੀ ਵੈਗਨਰ ਉਹ ਵੀ ਅਸੀਂ ਕਰਨ ਕਰ ਲਈ ਤੇ ਇੱਕ ਇਹ ਪਿਸਤਲ ਕੱਲ ਕੀਤਾ